ਚੰਡੀਗੜ੍ਹ ਦੇ ਵਿੱਚ ਲੱਗਿਆ ਹੋਇਆ ਬਹੁਤ ਵੱਡਾ ਮੈਗਾ ਟ੍ਰੇਡ ਫੇਅਰ। ਪਿਛਲੀ ਵੀਡੀਓ ਆਪਾਂ ਇੱਕ ਅਪਲੋਡ ਕੀਤੀ ਸੀ ਮੈਗਾ ਟ੍ਰੇਡ ਫੇਅਰ ਦੀ, ਇਹ ਸੈਕੰਡ ਪਾਰਟ ਆ। ਅੱਧਾ ਮੈਗਾ ਟ੍ਰੇਡ ਫੇਅਰ ਆਪਾਂ ਉਹ ਵੀਡੀਓ 'ਚ ਦਿਖਾਇਆ ਸੀ ਤੇ ਅੱਗੇ ਦਾ ਜਿਹੜਾ ਰਹਿ ਗਿਆ ਟ੍ਰੇਡ ਫੇਅਰ ਸਾਰਾ, ਉਹ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਚੱਲਦੇ ਹਾਂ ਆਪਾਂ।
ਆਹ ਹਾਲ ਦੇਖ ਕੇ ਆਏ ਹਾਂ ਆਪਾਂ ਤੇ ਹੁਣ ਅੱਗੇ ਵਾਲੇ 'ਚ ਚੱਲਦੇ ਆਂਗੇ, ਅੱਗਿਓਂ ਦਿਖਾਉਂਦੇ ਆਂਗੇ ਤੁਹਾਨੂੰ ਜਾ ਕੇ। ਕਾਫੀ ਵੱਡਾ ਇਹ ਟ੍ਰੇਡ ਫੇਅਰ ਆ, ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਹੀ ਹੈ ਵੀਡੀਓ ਦੇ ਵਿੱਚ। ਇਹ ਪਹਿਲੇ ਜਿਹੜੇ ਆਪਾਂ ਪਿਛਲੇ ਹਾਲ 'ਚ ਗਏ ਸੀਗੇ, ਉੱਥੇ ਸੀਗਾ ਅਫਗਾਨੀ ਪ੍ਰੋਡਕਟ, ਇੱਥੇ ਲਿਖਿਆ ਹੋਇਆ ਇਰਾਨੀ ਪ੍ਰੋਡਕਟਸ। ਇੱਥੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਰਾਨੀ ਵਾਲੇ ਪ੍ਰੋਡਕਟ ਨੇ ਇੱਥੇ, ਜਿਹੜੀਆਂ ਜਿਵੇਂ ਡਿਸਪਲੇ ਕੀਤੀਆਂ ਹੋਈਆਂ ਨੇ ਨਾ, ਸਾਹਮਣੇ ਫੋਟੋਆਂ ਲਾਈਆਂ ਹੋਈਆਂ ਨੇ। ਤੇ ਇੱਥੋਂ ਆਪਾਂ ਐਂਟਰੀ ਕਰਦੇ ਹਾਂ, ਦੇਖਦੇ ਹਾਂ ਵੀ ਕਿਸ ਤਰ੍ਹਾਂ ਦੀਆਂ ਚੀਜ਼ਾਂ ਇੱਥੇ ਆਪਾਂ ਨੂੰ ਜਿਹੜੀਆਂ ਮਿਲਣਗੀਆਂ ਇਹ ਹਾਲ ਦੇ ਵਿੱਚ। ਤੇ ਇੱਥੋਂ ਤੁਸੀਂ ਦੇਖੋ, ਜਿਵੇਂ ਆ ਕੁਝ ਬੈਗ ਆ ਗਏ ਇੱਥੇ ਨਾ, ਪਰਸ ਆ ਗਏ। ਲਓ ਜੀ, ਇਸ ਤਰ੍ਹਾਂ ਦੀਆਂ ਸਟਾਲਾਂ ਨੇ ਹੈਗੀਆਂ ਇੱਥੇ। ਆ ਇੱਧਰ ਜਿਵੇਂ ਇਤਰ ਆ ਗਏ, ਪਰਫਿਊਮ ਆ ਗਏ। कहाँ से आए हो आप?
कन्नौज। कन्नौज।
अच्छा, कन्नौज।
यूपी।
यूपी से। क्या क्या है आपके पास?
हमारा ऑल बहुत सारे आइटम हैं।
अच्छा, जी इत्र हैं, इत्र?
इत्र हैं, परफ्यूम, इत्र दोनों।
ਓਕੇ ਓਕੇ, ਠੀਕ ਹੈ, ਠੀਕ ਹੈ। ਇਤਰ, ਪਰਫਿਊਮ ਦੇਖ ਸਕਦੇ ਹੋ ਤੁਸੀਂ ਸਾਰੇ ਐਵੇਂ ਦੇ ਇੱਥੋਂ ਜਿਹੜੇ ਮਿਲ ਜਾਣਗੇ ਤੁਹਾਨੂੰ। ਆ ਇੱਥੇ ਤੁਸੀਂ ਦੇਖ ਸਕਦੇ ਹੋ, ਜਿਵੇਂ ਸੂਟ ਆ ਗਏ ਹਨਾ, ਸੋਹਣੇ ਸੋਹਣੇ ਸੂਟ ਵਾਲੀਆਂ ਬਹੁਤ ਸਾਰੀਆਂ ਸਟਾਲਸ ਨੇ। ਲਓ ਜੀ, ਦੇਖ ਸਕਦੇ ਹੋ, ਉੱਪਰ ਵੀ ਕੁਛ ਕੁ ਡਿਸਪਲੇ ਜਿਹੜੇ ਕੀਤੇ ਹੋਏ ਨੇ। ਸੂਟ ਵੀ ਤੁਹਾਨੂੰ ਇੱਥੋਂ ਜਿਹੜੇ ਮਿਲ ਜਾਣਗੇ। ਤੇ ਇੱਧਰ ਕੁਛ ਕੁ ਹੋਰ ਜਿਹੜੇ ਦੇਖ ਸਕਦੇ ਹੋ, ਜਿਵੇਂ ਕੱਪੜੇ ਹਨਾ ਜਿਹੜੇ ਲਾਏ ਹੋਏ ਨੇ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇ।
ਇਹ ਟ੍ਰੇਡ ਫੇਅਰ ਦੇ ਵਿੱਚ ਮਤਲਬ ਫੈਸ਼ਨ ਦੇ ਨਾਲ ਰਿਲੇਟਡ ਵੀ ਬਹੁਤ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਜਿਵੇਂ ਆ ਤੁਸੀਂ ਟੌਪ ਦੇਖ ਸਕਦੇ ਹੋ, ਇੱਥੇ ਸਾਰੇ ਡਿਸਪਲੇ ਕੀਤੇ ਹੋਏ ਨੇ। ਤੇ ਆਹ ਇੱਥੇ ਸੂਟ ਲੱਗੇ ਹੋਏ ਨੇ, ਇਹ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਫੁੱਲ ਸੂਟ ਹੈ, ਪੂਰਾ ਸੂਟ ਆ, ਨਾਲ ਦੁਪੱਟਾ ਇਹਦੇ ਦੇ। ਤੇ ਇੱਥੇ ਆਪਾਂ ਨੂੰ ਵੋਇਸ ਓਵਰ ਕਰਨੀ ਪਈ ਕਿਉਂਕਿ ਪਿੱਛੇ ਜਿਹੜਾ ਮਿਊਜ਼ਿਕ ਚੱਲ ਰਿਹਾ ਸੀ। ਇੱਥੇ ਬਹੁਤ ਸੋਹਣੇ ਸੋਹਣੇ ਸੂਟ ਨੇ, ਤੁਸੀਂ ਦੇਖ ਸਕਦੇ ਹੋ। ਸੂਟਾਂ ਵਾਲੀਆਂ ਬਹੁਤ ਸਾਰੀਆਂ ਸਟਾਲਸ ਨੇ, ਬਾਕੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਦਿਖਾਈਆਂ ਸੀ, ਇਹਦੇ ਵਿੱਚ ਵੀ ਦਿਖਾਵਾਂਗੇ। ਇੱਥੇ ਤੁਸੀਂ ਦੇਖੋ, ਬਹੁਤ ਸੋਹਣੇ ਸੋਹਣੇ ਸੂਟ ਜਿਹੜੇ ਡਿਸਪਲੇ ਕੀਤੇ ਹੋਏ ਨੇ।
ਚੀਜ਼ਾਂ ਇੱਥੇ ਜਿਹੜੀਆਂ ਮਿਲਣਗੀਆਂ, ਸਾਰੇ ਬੈਗ ਆ ਗਏ, ਸਾਰੇ ਬੈਗ ਡਿਸਪਲੇ ਜਿਹੜੇ ਕੀਤੇ ਹੋਏ ਨੇ, ਦੇਖ ਸਕਦੇ ਹੋ। कहाँ से आए हो ਆਪ? ਸਟਾਲ ਹੈ?
ये कानपुर से सर।
ਅੱਛਾ।
हाँ, लेदर मैट्स है।
ਅੱਛਾ, ਆ ਮੈਟ ਹੋ ਗਿਆ ਨਾ, ਜਿਵੇਂ ਬੈਗ ਹੋ ਗਏ, ਐਵੇਂ ਦੀਆਂ ਸਾਰੀਆਂ ਚੀਜ਼ਾਂ ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦੀਆਂ ਸਾਰੀਆਂ ਸਟਾਲਸ ਇੱਥੇ ਟ੍ਰੇਡ ਫੇਅਰ ਦੇ ਵਿੱਚ ਜਿਹੜੀਆਂ ਲੱਗੀਆਂ ਹੋਈਆਂ ਨੇ। ਆਹ ਸਾਰੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਕੁੜਤੇ ਹੋ ਗਏ, ਡਰੈਸਾਂ ਹੋ ਗਈਆਂ। ਤੇ ਇੱਥੇ ਤੁਸੀਂ ਦੇਖ ਸਕਦੇ ਹੋ। ਲਓ ਜੀ, क्या प्राइस है जी इसका?
100 रुपये सेल सर, 100 रुपीज़। ज्वेलरी में कुछ भी लीजिए, 100 रुपीज़।
ਅੱਛਾ, ਬਾਈ ਕਹਿੰਦੇ ਜਿਹੜਾ ਕੁਛ ਮਰਜ਼ੀ ਲਓ, 100 ਰੁਪਈਆਂ ਦੇ ਵਿੱਚ ਤੁਹਾਨੂੰ ਮਿਲ ਜੂ। ਇਹ ਸੇਲ ਆ ਉਰੇ ਲੱਗੀ ਹੋਈ ਆ, ਉੱਪਰ ਬੋਰਡ ਵੀ ਲੱਗਿਆ ਹੋਇਆ, ਦੇਖ ਸਕਦੇ ਹੋ। ਲਓ ਜੀ, ਦੇਖ ਸਕਦੇ ਹੋ ਤੁਸੀਂ, ਆਹ ਜੁਐਲਰੀ ਹੈ ਨਾ, ਗਲੇ ਦੇ ਵਿੱਚ ਪਾਉਣ ਵਾਲੀਆਂ ਹੋ ਗਈਆਂ, ਜਿਵੇਂ ਕੁਛ ਕੁ ਇੱਧਰ ਹੱਥਾਂ ਦੇ ਵਿੱਚ ਪਾਉਣ ਵਾਲੇ ਬ੍ਰੈਸਲੇਟ ਹੋ ਗਏ। ਲਓ ਜੀ, ਬਹੁਤ ਸੋਹਣੇ ਸੋਹਣੇ ਦੇਖ ਸਕਦੇ ਹੋ ਤੁਸੀਂ। ਲਓ ਜੀ, ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਨੇਗੀਆਂ ਇੱਥੇ। ਐਂਟੀਕ ਜੁਐਲਰੀ ਸਾਰੀ ਬਹੁਤ ਸੋਹਣੀ ਹੈ। ਹੱਥਾਂ ਦੇ ਵਿੱਚ ਪਾਉਣ ਨੂੰ, ਬਾਹਾਂ ਦੇ ਵਿੱਚ ਪਾਉਣ ਨੂੰ ਦੇਖ ਸਕਦੇ ਹੋ। ਇਹ ਸਾਰਾ 100-100 ਰੁਪਈਆਂ ਦੇ ਵਿੱਚ ਤੁਸੀਂ ਇੱਥੋਂ ਲੈ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦੀਆਂ ਸਾਰੀਆਂ ਸਟਾਲਸ ਨੇਗੀਆਂ ਇੱਥੇ।
ਤੇ ਆਹ ਇੱਥੇ ਸਟਾਲ ਆ, ਇੱਥੇ ਤੁਹਾਨੂੰ ਨਾ ਜਿਹੜੇ ਕਾਟਨ ਦੇ ਸਾਰੇ ਮਤਲਬ ਕੱਪੜੇ ਮਿਲਣਗੇ। ਬਾਕੀ ਬਾਈ ਹੋਣੀ ਆਪਾਂ ਨੂੰ ਜਾਣਕਾਰੀ ਵੀ ਦੇਣਗੇ। ਹਾਂਜੀ, ਕਿਸ ਤਰ੍ਹਾਂ ਦਾ ਕੱਪੜਾ ਹੁੰਦਾ ਤੁਹਾਡੇ ਕੋਲ?
ਸਾਡੇ ਕੋਲ ਭਾਜੀ ਸਾਰਾ ਇੰਪੋਰਟਡ ਬੰਗਲਾਦੇਸ਼ੀ ਕੱਪੜਾ ਹੁੰਦਾ ਭਾਜੀ।
ਠੀਕ ਹੈ ਜੀ।
ਵਰਲਡ ਦੀ ਸਭ ਤੋਂ ਲਾਈਟ weight cotton ਹੁੰਦੀ ਹੈ ਜੀ, ਜ਼ੀਰੋ weight cotton ਆਪਾਂ ਨੂੰ ਕਹਿ ਦਿੰਦੇ ਆ ਜੀ।
ਠੀਕ ਹੈ ਜੀ।
ਇਹ ਤੁਹਾਨੂੰ ਨਾਰਮਲੀ ਇੱਕ ਚੀਜ਼ ਹੁੰਦੀ ਬਾਜ਼ਾਰ 'ਚ ਪੈਸੇ ਲਾ ਕੇ ਮਿਲ ਜਾਂਦੀ, ਪਰ ਇਹ ਬਾਜ਼ਾਰ 'ਚ ਤੁਹਾਨੂੰ ਪੈਸੇ ਲਾ ਕੇ ਵੀ ਨਹੀਂ ਮਿਲੇਗੀ ਭਾਜੀ।
ਠੀਕ ਹੈ ਜੀ।
ਇਹ ਸਪੈਸ਼ਲੀ ਸਾਲ 'ਚ ਅਸੀਂ ਇੱਕ ਜਾਂ ਦੋ ਵਾਰੀ ਇੱਥੇ ਬਾਈ ਹੈਂਡ ਉੱਥੋਂ ਲੈ ਕੇ ਆਉਂਦੇ ਹਾਂ ਅਤੇ ਲੋਕਾਂ ਦੀ ਸੇਵਾ 'ਚ ਆਏ ਹੋਏ ਹਾਂ ਅਤੇ ਲੋਕੀ ਆਉਣ ਅਤੇ ਸਾਡਾ ਸਮਾਨ ਲੈ ਕੇ ਜਾਣ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ। ਇੱਥੇ ਕਾਟਨ ਦੇ ਆ ਜਿਹੜਾ ਤੁਹਾਨੂੰ ਫੈਬਰਿਕ ਜਿਹੜਾ ਮਿਲ ਜੂਗਾ ਹਨਾ, ਬਹੁਤ ਸੌਫਟ ਕਾਟਨ ਹੈ ਇਹ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਟਾਲਸ ਨੇਗੀਆਂ ਇੱਥੇ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕੁਛ ਇਹ ਕਾਰਨੀਵਲ ਜਾ ਕੇ, ਟ੍ਰੇਡ ਫੇਅਰ। ਮੇਰੇ ਮੂੰਹ ਚੋਂ ਕਾਰਨੀਵਲ ਨਿਕਲ ਜਾਂਦਾ ਫੇਰ, ਕਿਉਂ ਕਾਰਨੀਵਲ ਮੂੰਹ ਤੇ ਚੜਿਆ ਹੋਇਆ, ਆਪਾਂ ਵੀਡੀਓ ਬਣਾਉਂਦੇ ਰਹਿੰਦੇ ਹਾਂ ਨਾ ਕਾਰਨੀਵਲਾਂ ਦੀ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਜਿਵੇਂ ਆਹ ਇਤਰ ਆ ਗਏ, ਇਹਨਾਂ ਦੀ ਸਮੈਲ ਬਹੁਤ ਵਧੀਆ ਹੁੰਦੀ ਆ। ਆਹ ਸਾਰੇ ਪਰਸ ਆ ਗਏ, ਤੁਸੀਂ ਦੇਖ ਸਕਦੇ ਹੋ। ਆਹ ਲੇਡੀਜ਼ ਵਾਲੇ ਸਾਰੇ ਬੈਗ ਨੇ। ਇਸ ਤਰ੍ਹਾਂ ਦੀਆਂ ਸਾਰੀਆਂ ਇੱਥੇ ਸਟਾਲਸ ਨੇਗੀਆਂ, ਦੇਖ ਸਕਦੇ ਹੋ। ਤੇ ਇੱਥੇ ਜਿਵੇਂ ਆ ਵੀ ਕੁਛ ਕੁ ਸਾਰਾ ਮਤਲਬ ਸਟਾਲ ਆ ਗਏ ਹਨਾ ਕੁੜੀਆਂ ਵਾਲੇ ਸਾਰੇ। ਕਹਾਂ ਸੇ ਆਏ ਹੋ ਜੀ ਆਪ?
हम लोग दिल्ली से हैं जी।
ਦਿੱਲੀ ਸੇ। ਇਹ ਦਿੱਲੀ ਤੋਂ ਆਏ ਨੇ, ਆਪਣੀ ਸਟਾਲ ਲਾਈ ਹੈ ਇਹਨਾਂ ਨੇ ਇੱਥੇ। ਹਾਂਜੀ।
ਮੈਂ ਕਿਹਾ ਸਰ, ਆਯੁਰਵੈਦਿਕ ਪ੍ਰੋਡਕਟਸ ਹੈਗੇ ਹਮਾਰੇ ਪਾਸ।
ਠੀਕ ਹੈ ਜੀ।
ਜਿਸ ਤਰ੍ਹਾਂ ਸਾਡੇ ਕੋਲ ਨਾਭੀ ਰੂਟਸ ਆਇਲ ਹੈਗਾ, ਨਾਭੀ ਦੇ ਵਿੱਚ 2 ਜਾਂ 3 ਡ੍ਰੌਪਸ ਪਾਣੇ, ਪੂਰੀ ਬਾਡੀ ਨੂੰ ਡੀਟੌਕਸ ਕਰੇਗਾ, ਵਜ਼ਨ ਕਮ ਕਰੇਗਾ, ਬੀਪੀ ਨੂੰ ਕੰਟਰੋਲ ਕਰੇਗਾ, ਸ਼ੂਗਰ ਨੂੰ ਵੀ ਕੰਟਰੋਲ ਕਰੇਗਾ, ਥਾਇਰਾਇਡ ਦੀ ਪ੍ਰੋਬਲਮ ਨਹੀਂ ਆਉਣ ਦੇਗਾ।
ਅੱਛਾ ਜੀ। ਠੀਕ ਹੈ ਜੀ, ਠੀਕ।
ਮਤਲਬ ਕਨਸਟੀਪੇਸ਼ਨ ਤੀਸਰੇ ਦਿਨ ਖਤਮ ਕਰੇਗਾ ਸਰ। ਆਯੁਰਵੈਦਿਕ ਪ੍ਰੋਪਰਾਈਟਰੀ ਮੈਡੀਸਨ ਹੈ ਸਾਰੀ ਔਰ 100% ਨੈਚੁਰਲ ਹੈ।
ਅੱਛਾ ਜੀ। ਠੀਕ ਹੈ ਜੀ।
ਇਸ ਤਰ੍ਹਾਂ ਹੀ ਸਾਡੇ ਕੋਲ ਹੇਅਰ ਆਇਲ ਹੈ।
ਹਾਂਜੀ।
ਵਾਲ ਝੜਨੇ ਰੋਕੇਗਾ, ਵਾਲ ਲੰਬੇ ਕਰੇਗਾ, ਡੈਂਡਰਫ ਖਤਮ ਕਰੇਗਾ, ਡੈਂਡਰਫ ਖਤਮ ਕਰਕੇ ਰੂਟਸ ਦੇ ਵਿੱਚ ਜਾ ਕੇ ਪੋਰਸ ਓਪਨ ਕਰੇਗਾ, ਜਿੰਨੇ ਜੜ੍ਹਾਂ ਨੇ ਸਾਰੀਆਂ ਜੜ੍ਹਾਂ ਬਾਹਰ ਆਉਣਗੀਆਂ ਵਿਦਇਨ 60 ਦਿਨਾਂ ਦੇ ਅੰਦਰ ਅੰਦਰ ਸਰ।
ਹਾਂਜੀ। ਠੀਕ ਹੈ ਜੀ।
ਪਿਓਰ ਆਯੁਰਵੈਦਿਕ ਹੈ।
ਹਾਂਜੀ।
ਆਓ ਸਰ, ਵਿਜ਼ਿਟ ਕਰ ਸਕਦੇ ਹੋ, ਯੂਜ਼ ਕਰ ਸਕਦੇ ਹੋ, ਅੱਛੇ ਰਿਜ਼ਲਟਸ ਹੈਗੇ ਆ।
ਠੀਕ ਹੈ ਜੀ, ਠੀਕ ਜੀ। ਇਸ ਤਰ੍ਹਾਂ ਦੇ ਪ੍ਰੋਡਕਟਸ ਵੀ ਤੁਹਾਨੂੰ ਇਹ।
ਹੈਂਡਮੇਡ ਸੋਪ ਹੈਗੇ, ਦੇਖ ਸਕਦੇ ਹੋ।
ਅੱਛਾ, ਹੈਂਡਮੇਡ ਨੇ ਜੀ ਇਹ ਵੀ?
ਹਾਂਜੀ।
ਲਓ ਜੀ, ਆਪ ਬਣਾਏ ਹੋਏ ਸੋਪ ਨੇ ਹਨਾ ਸਾਰੇ।
ਹਾਂਜੀ।
ਲਓ ਜੀ, ਇਸ ਤਰ੍ਹਾਂ ਦੇ ਪ੍ਰੋਡਕਟ ਵੀ ਤੁਹਾਨੂੰ ਜਿਹੜੇ ਇੱਥੋਂ ਮਿਲ ਜਾਣਗੇ। ਆਹ ਸਾਰੀਆਂ ਸ਼ੋਪਸ ਨੇ, ਦੇਖ ਸਕਦੇ ਹੋ, ਸਾਬਣਾਂ ਨੇ ਸਾਰੀਆਂ ਇਹ। ਲਓ ਜੀ, ਬਹੁਤ ਤਰ੍ਹਾਂ ਦੇ ਪ੍ਰੋਡਕਟ ਨੇ ਇੱਥੇ, ਨਵੀਆਂ ਨਵੀਆਂ ਚੀਜ਼ਾਂ ਇਹ ਟ੍ਰੇਡ ਫੇਅਰ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਜਿਹੜੀਆਂ ਮਿਲਣਗੀਆਂ। ਆਹ ਕੁਛ ਕੁ ਚਾਬੀਆਂ ਦੇ ਵਿੱਚ ਪਾਉਣ ਵਾਲੇ ਛੱਲੇ ਆ ਗਏ। ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੋਂ ਇਹ ਟ੍ਰੇਡ ਫੇਅਰ ਦੇ ਵਿੱਚੋਂ ਜਿਹੜੀਆਂ ਮਿਲਣਗੀਆਂ। ਕੁਛ ਜਿਵੇਂ ਏਅਰਿੰਗਸ ਵਗੈਰਾ ਹੋ ਗਏ ਹਨਾ। ਅੱਗੇ ਦਿਖਾਉਂਦੇ ਆ ਤੁਹਾਨੂੰ ਇਹ ਇੱਥੇ ਜਿਵੇਂ ਤੁਸੀਂ ਆਹ ਦੇਖ ਸਕਦੇ ਆ, ਜਿਵੇਂ ਬੈੱਡ ਸ਼ੀਟ ਹੋ ਗਈਆਂ ਹਨਾ, ਉੱਪਰ ਏਸੀਆਂ ਦੇ ਵਿੱਚ ਲੈਣ ਵਾਲੇ ਜਿਹੜੇ ਕੰਬਲ ਜੀ ਉਹ ਹੋ ਗਏ। ਆਹ ਇੱਥੇ ਸੂਟ ਹੋ ਗਏ, ਤੁਸੀਂ ਦੇਖ ਸਕਦੇ ਹੋ, ਕੁੜਤੇ ਹਨਾ, ਟੌਪ, ਇਸ ਤਰ੍ਹਾਂ ਦੇ ਬਹੁਤ ਸਾਰੇ ਨੇ ਇੱਥੇ। ਆ ਜਿਵੇਂ ਸਾਹਮਣੇ ਡਿਸਪਲੇ ਕੀਤੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਆਹ ਸਾਰੇ ਟੌਪ ਨੇਗੇ ਇੱਥੇ। ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇਗੀਆਂ। ਤੇ ਆਹ ਵੀ ਜਿਵੇਂ ਪਿੱਛੇ ਆਪਾਂ ਤੁਹਾਨੂੰ ਦਿਖਾਈ ਸੀ ਨਾ, 100-100 ਰੁਪਏ ਸੇਲ ਹੈ, ਕੋਈ ਵੀ ਚੀਜ਼ ਲਓ ਤੁਹਾਨੂੰ ਇੱਥੋਂ 100 ਰੁਪਈਆਂ ਦੀ ਮਿਲੂਗੀ। ਆਹ ਸਾਰੀ ਜੁਐਲਰੀ ਹੋ ਗਈ ਹੈ ਨਾ, ਆਹ ਬੈਗ ਹੋ ਗਏ, ਪਰਸ ਹੋ ਗਏ। ਇਹਨਾਂ ਦੇ ਉੱਪਰ ਲਿਖਿਆ ਹੋਇਆ ਹੈ ਅਫਗਾਨੀ ਪਰਸ, ਦੇਖ ਸਕਦੇ ਹੋ ਸਾਰੇ ਅਫਗਾਨੀ ਪਰਸ ਨੇ।
सर ऑल ज्वेलरी 100 है, ये 700, ये 500 है।
ਅੱਛਾ ਜੀ, 500 ਹੈ। ਓਕੇ ਓਕੇ। ਜਿਹੜੇ ਆ ਪਰਸ ਦੇਖਦੇ ਹੋ ਇਹ 500 ਦੇ ਨੇ, ਬਾਕੀ 100-100 ਰੁਪਈਆਂ ਦੇ ਵਿੱਚ ਲੈ ਸਕਦੇ ਹੋ।
बाकी सब ज्वेलरी 100 है, उधर 50 का भी है उधर साइड, पीछे 50 का भी है।
ਹਾਂਜੀ, ਅੱਛਾ ਅੱਛਾ, ਪਿੱਛੇ, ਅੱਛਾ ਜੀ, ਪਿੱਛੇ 50 ਦਾ, ਠੀਕ ਹੈ ਜੀ, ਠੀਕ।
ये ओनली टोटल लेयरिंग 50 है जो पीछे है। पीछे भी जा सकते हो अंदर।
ਹਾਂਜੀ ਹਾਂਜੀ, ਜਾਤੇ ਹੈ। ਤੇ ਅੰਦਰੋਂ ਦਿਖਾਉਂਦੇ ਆ, ਬਾਹਰ ਜਿਵੇਂ 100-100 ਰੁਪਈਆਂ ਦੇ ਵਿੱਚ, ਅੰਦਰ ਤੁਸੀਂ 50-50 ਰੁਪਈਆਂ ਦੇ ਵਿੱਚ ਲੈ ਸਕਦੇ ਹੋਗੇ। ਅੰਦਰ ਆ ਗਏ ਆਪਾਂ, ਇੱਥੇ ਤੁਸੀਂ ਦੇਖ ਸਕਦੇ ਹੋ ਉਰੇ ਵੀ ਕਾਫੀ ਸਾਰੀ ਜਵੈਲਰੀ ਜਿਹੜੀ ਲੱਗੀ ਹੋਈ ਹੈ। ਚੱਲਦੇ ਹਾਂ ਅੱਗੇ, ਅੱਗਿਓਂ ਤੁਹਾਨੂੰ ਦਿਖਾਉਂਦੇ ਆਂਗੇ ਆਪਾਂ ਜਾ ਕੇ ਸਟਾਲਾਂ ਹਨਾ, ਅੱਗਿਓਂ ਟਰੇਡ ਫੇਅਰ ਦਿਖਾਉਂਦੇ ਹਾਂ। ਹਾਂਜੀ, ਬੋਲਦੀ ਆ, ਬੋਲਦੀ ਆ। ਐਵੇਂ ਦੀਆਂ ਸਾਰੀਆਂ ਸਟਾਲਾਂ ਨੇਗੀਆਂ ਇੱਥੇ ਲੱਗੀਆਂ ਹੋਈਆਂ, ਦੇਖ ਸਕਦੇ ਹੋਗੇ ਤੁਸੀਂ। ਤੇ ਆਹ ਵੀ ਕਾਫੀ ਸਾਰੀਆਂ ਚੀਜ਼ਾਂ ਆ ਗਈਆਂ, ਘਰਾਂ ਦੀ ਵਰਤੋਂ ਵਾਲਾ ਸਮਾਨ ਆ ਗਿਆ, ਆਹ ਕੈਂਚੀਆਂ ਹੋ ਗਈਆਂ ਜਿਵੇਂ ਹਨਾ, ਇਹਦੇ 'ਚ ਸਾਰਾ ਘਰਾਂ ਦੀ ਵਰਤੋਂ ਵਾਲਾ ਸਮਾਨ ਆ। ਆਹ ਮੈਟ ਆ ਗਏ, ਦੇਖ ਸਕਦੇ ਹੋ ਤੁਸੀਂ। ਇੱਥੇ ਕੁਛ ਜੂਸਰ ਕੁਕਿੰਗ ਵਾਲਾ ਸਮਾਨ ਹੋ ਗਿਆ ਹਨਾ, ਦੇਖ ਸਕਦੇ ਹੋ। ਐਵੇਂ ਦੀਆਂ ਸਾਰੀਆਂ ਚੀਜ਼ਾਂ ਵੀ ਮਿਲਣਗੀਆਂ, ਕੁਕਿੰਗ ਵਾਲਾ ਸਮਾਨ, ਜੂਸਰ ਹੋ ਗਏ। ਆਹ ਜਿਹੜਾ ਤੁਸੀਂ ਸਾਰਾ ਕੱਪੜਾ ਦੇਖ ਰਹੇ ਹੋ ਨਾ, ਇਹ ਕੋਈ ਮਤਲਬ ਬਨਾਰਸ ਤੋਂ ਆਇਆ ਹੋਇਆ, ਕੋਈ ਕਿਤੋਂ ਆਇਆ ਹੋਇਆ। ਇੱਧਰ ਸੂਟ ਜਿਹੜੇ ਡਿਸਪਲੇ ਕੀਤੇ ਹੋਏ ਨੇ, ਦੇਖ ਸਕਦੇ ਹੋ। ਆਹ ਬੈਗ, ਪਰਸ, ਬਹੁਤ ਸਾਰੀਆਂ ਚੀਜ਼ਾਂ ਮਿਲਣਗੀਆਂ ਇੱਥੋਂ ਤੁਹਾਨੂੰ, ਐਂਟੀਕ ਬਹੁਤ ਕੁਛ ਨਵਾਂ ਦੇਖਣ ਨੂੰ ਮਿਲੂ। ਆਹ ਵੀ ਸਾਰਾ ਘਰਾਂ ਦੀ ਵਰਤੋਂ ਵਾਲਾ ਸਮਾਨ ਆ ਗਿਆ, ਦੇਖ ਸਕਦੇ ਹੋ ਆਹ ਸਟਾਲ 'ਤੇ। ਤੇ ਇੱਧਰ ਕੁਛ ਕੁ ਆਹ ਸੂਟ ਆ ਗਏ, ਆਹ ਕਢਾਈ ਵਾਲੇ ਜਿਹੜੇ ਸੂਟ ਨੇ ਨਾ ਸੋਹਣੇ ਸੋਹਣੇ, ਐਵੇਂ ਦੀਆਂ ਸਾਰੀਆਂ ਇੱਥੇ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਅੱਗੇ ਚੱਲਦੇ ਹਾਂ ਤੇ ਅੱਗਿਓਂ ਦੇਖਦੇ ਆਂਗੇ ਆਪਾਂ ਜਾ ਕੇ। ਤੇ ਆਹ ਵੀ ਤੁਸੀਂ ਦੇਖ ਸਕਦੇ ਹੋ ਕੁਛ ਮੈਟ ਆ ਗਏ ਜਿਵੇਂ ਇੱਥੇ, ਆਹ ਮੈਟ ਆ ਗਏ ਨਾ ਸਾਰੇ, ਜਿਵੇਂ ਆਪਣੇ ਸੋਫਿਆਂ ਵਾਲੇ ਕਮਰੇ ਦੇ ਵਿੱਚ ਵਿਛਾਇਆ ਹੁੰਦਾ ਥੱਲੇ ਸੋਫਿਆਂ ਦੇ, ਦੇਖ ਸਕਦੇ ਹੋ। ਤੇ ਕੁਛ ਕੁ ਇੱਥੇ ਵੀ ਆ ਜਿਵੇਂ ਜਵੈਲਰੀ ਆ ਗਈ ਸਾਰੀ, ਜਿਹੜੀ ਆਹ ਸਟਾਲ ਆ ਨਾ, ਆਹ ਸਾਰੀ ਜਵੈਲਰੀ ਵਾਲੀ ਓ ਇੱਥੇ। ਇਸ ਤਰ੍ਹਾਂ ਦੀਆਂ ਸਾਰੀਆਂ ਸਟਾਲਾਂ ਨੇਗੀਆਂ ਇੱਥੇ। ਤੇ ਇੱਧਰ ਵਾਲੀ ਸਾਈਡ ਆਪਾਂ ਕੁਛ ਕੁ ਦੇਖਦੇ ਹਾਂ। ਤੇ ਇੱਥੇ ਵੀ ਕੁਛ ਆ ਦੇਸੀ ਚੀਜ਼ਾਂ ਨੇਗੀਆਂ, ਇਹ ਆਪਾਂ ਦੇਖਦੇ ਆਂਗੇ। ਆਹ ਸਾਰੀਆਂ ਦੇਸੀ ਚੀਜ਼ਾਂ ਨੇਗੀਆਂ, ਦੇਖ ਸਕਦੇ ਹੋ। ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਸਾਰੀਆਂ ਇੱਥੋਂ ਜਿਹੜੀਆਂ ਮਿਲ ਜਾਣਗੀਆਂ। ਤੇ ਆਹ ਵੀ ਕਾਫੀ ਐਂਟੀਕ ਐਂਟੀਕ ਚੀਜ਼ਾਂ ਆ ਗਈਆਂ, ਕਰੋਕਰੀ ਆ ਗਈ, ਕੱਪ ਵਗੈਰਾ। ਬਹੁਤ ਵੱਡਾ ਇਹ ਟਰੇਡ ਫੇਅਰ ਹੈ, ਬਹੁਤ ਸਾਰੀਆਂ ਸਟਾਲ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ ਟਰੇਡ ਫੇਅਰ ਦੇ ਵਿੱਚ। ਤੇ ਆਹ ਵੀ ਸਾਰਾ ਜਵੈਲਰੀ ਵਾਲੀ ਆ ਗਈ, ਜਿਹੜੀ ਆਹ ਸਟਾਲ ਤੁਸੀਂ ਦੇਖ ਰਹੇ ਹੋ ਹਨਾ, ਇਹ ਸਾਰੀ ਜਵੈਲਰੀ ਵਾਲੀ ਆ ਗਈ। ਤੇ ਇੱਥੇ ਕੱਪੜੇ ਡਿਸਪਲੇ ਕੀਤੇ ਹੋਏ ਨੇ, ਕੁੜਤੇ ਹੋ ਗਏ ਜਿਵੇਂ ਸੂਟ ਹੋ ਗਏ। ਆਹ ਜਵੈਲਰੀ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦੀਆਂ ਜਵੈਲਰੀ ਵਾਲੀਆਂ ਸਟਾਲ, ਸੂਟਾਂ ਵਾਲੀਆਂ ਸਟਾਲਸ ਤੁਹਾਨੂੰ ਇੱਥੇ ਜਿਹੜੀਆਂ ਮਿਲ ਜਾਣਗੀਆਂ।
ਤੇ ਅੱਗੇ ਚੱਲਦੇ ਹਾਂ, ਅੱਗੇੋਂ ਦੇਖਦੇ ਆਂਗੇ ਆਪਾਂ ਜਾ ਕੇ। ਇੱਧਰ ਕੁਛ ਕੁ ਖਾਣ ਪੀਣ ਵਾਲਾ ਸਮਾਨ ਹੈ, ਖਾਣ ਪੀਣ ਵਾਲੇ ਸਮਾਨ ਦੀ ਜਿਹੜੀ ਸਟਾਲ ਲੱਗੀ ਹੋਈ ਹੈ। ਆ ਸਾਰਾ ਸਮਾਨ ਜਿਹੜਾ ਪੈਕ ਕੀਤਾ ਹੋਇਆ ਦੇਖ ਸਕਦੇ ਹੋ। ਆ ਇੱਥੇ ਜਿਵੇਂ ਹਲਵਾ ਪਿਆ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇ ਇੱਥੇ ਖਾਣ ਪੀਣ ਵਾਲੀਆਂ। ਹਰੇਕ ਤਰੀਕੇ ਦੀ ਚੀਜ਼ ਤੁਹਾਨੂੰ ਟ੍ਰੇਡ ਫੇਅਰ ਦੇ ਵਿੱਚ ਮਿਲੂ, ਡਰਾਈ ਫਰੂਟ, ਕੱਪੜਾ ਹੋ ਗਿਆ ਜਿਵੇਂ ਹੈ ਨਾ। ਤੇ ਇੱਥੇ ਵੀ ਕੁਛ ਆ ਜੁੱਤੀਆਂ ਵਾਲੀ ਸਟਾਲ ਲੱਗੀ ਹੋਈ ਆ, ਸਾਰੀਆਂ ਜੁੱਤੀਆਂ ਹੀ ਨੇ ਇੱਥੇ। ਪੰਜਾਬੀ ਜੁੱਤੀਆਂ ਵਾਲੀਆਂ ਸਟਾਲ ਵੀ ਬਹੁਤ ਸਾਰੀਆਂ ਮਿਲਣਗੀਆਂ ਤੁਹਾਨੂੰ ਇੱਥੇ। ਤੇ ਇੱਧਰ ਜਿਵੇਂ ਆ ਵੀ ਕੱਪੜਾ ਆ ਗਿਆ ਨਾ, ਕੁੜਤੇ ਆ ਗਏ, ਕੁੜੀਆਂ ਦੇ ਬਹੁਤ ਸਾਰੇ ਕੱਪੜੇ ਨੇ ਇੱਥੇ, ਸੂਟ, ਕੁੜਤੇ, ਇਸ ਤਰ੍ਹਾਂ ਦੀਆਂ ਇਹ ਚੀਜ਼ਾਂ ਨੇਗੀਆਂ ਇਹ ਟ੍ਰੇਡ ਫੇਅਰ ਦੇ ਵਿੱਚ। ਸੂਟ ਆ ਗਏ ਜਿਵੇਂ ਸੋਹਣੇ ਸੋਹਣੇ ਸੂਟ, ਸੂਟ ਬਹੁਤ ਸੋਹਣੇ ਸੋਹਣੇ ਨੇ ਇੱਥੇ, ਵਰਕ ਵਾਲੇ, ਕਢਾਈ ਵਾਲੇ ਸੂਟ। ਤੇ ਆਹ ਸ਼ਾਪ ਵੀ ਜਿਵੇਂ ਆ ਗਈ ਜਵੈਲਰੀ ਵਾਲੀ, ਸਾਰਾ ਜਵੈਲਰੀ ਵਾਲੀਆਂ ਚੀਜ਼ਾਂ ਨੇਗੀਆਂ ਇੱਥੇ। ਬਹੁਤ ਵੱਡਾ ਟ੍ਰੇਡ ਫੇਅਰ ਹੈ ਇਹ। ਤੇ ਆਹ ਸੂਟ ਆ ਗਏ ਜਿਵੇਂ ਤੁਹਾਨੂੰ ਆਹ ਸਾਈਡ ਤੋਂ ਆਪਾਂ ਦਿਖਾਇਆ ਹੀ ਸੀਗਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਟਾਲਸ ਨੇ। ਤੇ ਇਹ ਆਪਾਂ ਦੇਖ ਲਿਆ ਹਾਲ, ਤੇ ਅਗਲੇ ਹਾਲ ਦੇ ਵਿੱਚ ਜਾਵਾਂਗੇ ਹੁਣ ਆਪਾਂ, ਅੱਗੇ ਦਾ ਪਾਸਾ ਤੁਹਾਨੂੰ ਦਿਖਾਵਾਂਗੇ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕੁਛ ਆ ਬੱਚਿਆਂ ਵਾਲੇ ਖਿਡੌਣੇ ਹਨ, ਐਵੇਂ ਦੀਆਂ ਚੀਜ਼ਾਂ ਵੀ ਤੁਹਾਨੂੰ ਸਾਰੀਆਂ ਮਿਲ ਜਾਣਗੀਆਂ ਇੱਥੋਂ। ਛੋਟੇ ਬੱਚਿਆਂ ਵਾਲੇ ਖਿਡੌਣੇ ਹੋ ਗਏ, ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਤੇ ਆਹ ਹਾਲ ਵੀ ਆਪਾਂ ਦੇਖ ਲਿਆ, ਇਸ ਤੋਂ ਅੱਗੇ ਚੱਲਦੇ ਹਾਂ ਹੁਣ ਆਪਾਂ ਅਗਲੇ ਹਾਲ ਦੇ ਵਿੱਚ। ਇਸ ਤਰ੍ਹਾਂ ਸਾਰਾ ਇਹ ਬਾਹਰੋਂ ਇਹਨੂੰ ਲੁੱਕ ਜਿਹੜੀ ਦਿੱਤੀ ਹੋਈ ਹੈ। ਅੱਗੇ ਆਪਾਂ ਅੱਗੇ ਵਾਲੇ ਹਾਲ ਦੇ ਵਿੱਚ, ਇਹਦੇ ਉੱਪਰ ਲਿਖਿਆ ਹੋਇਆ ਕੰਜ਼ਿਊਮਰ ਐਂਡ ਲਾਈਫ ਸਟਾਈਲ। ਇਹ ਆਪਾਂ ਜਾ ਕੇ ਦੇਖਦੇ ਹਾਂ ਵੀ ਆਪਾਂ ਨੂੰ ਇਹਦੇ 'ਚ ਕੀ ਜਿਹੜਾ ਦੇਖਣ ਨੂੰ ਮਿਲੂਗਾ। ਕੰਜ਼ਿਊਮਰ ਐਂਡ ਲਾਈਫ ਸਟਾਈਲ ਇਹਦੇ ਉੱਪਰ ਜਿਹੜਾ ਲਿਖਿਆ ਹੋਇਆ। ਤੇ ਇੱਧਰੋਂ ਆਪਾਂ ਦੇਖ ਕੇ ਆਏ ਹਾਂ ਸਾਰੇ ਹਾਲ ਆ, ਤੇ ਚੱਲਦੇ ਹਾਂ ਆਪਾਂ ਇਹਦੇ ਅੰਦਰ ਕੀ ਕੀ ਇਸ ਹਾਲ ਦੇ ਵਿੱਚ ਆਪਾਂ ਨੂੰ ਜਿਹੜਾ ਦੇਖਣ ਦੇ ਲਈ ਮਿਲੂਗਾ, ਉਹ ਆਪਾਂ ਜਾ ਕੇ ਦੇਖਦੇ ਹਾਂ। ਤੇ ਇੱਧਰ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਕੁਛ ਆ ਵੈਕਿਊਮ ਕਲੀਨਰ ਹੋ ਗਏ, ਐਵੇਂ ਦੀਆਂ ਸਾਰੀਆਂ ਚੀਜ਼ਾਂ ਵੀ ਇੱਥੇ ਤੁਹਾਨੂੰ ਜਿਹੜੀਆਂ ਮਿਲਣਗੀਆਂ। ਬਹੁਤ ਸਾਰੀਆਂ ਕੰਪਨੀਆਂ ਆਈਆਂ ਹੋਈਆਂ ਨੇ ਇੱਥੇ, ਵੈਕਿਊਮ ਕਲੀਨਰ ਵਾਲੀ ਕੰਪਨੀ ਵੀ ਜਿਹੜੀ ਆਈ ਹੋਈ ਹੈ। ਤੇ ਅੱਗੇ ਹੁਣ ਦੇਖਦੇ ਆਂਗੇ ਆਪਾਂ ਜਾ ਕੇ ਇਹ। ਤੇ ਇੱਥੇ ਕੁਛ ਆ ਖਾਣ ਪੀਣ ਵਾਲੀਆਂ ਜਿਵੇਂ ਚਾਕਲੇਟਸ ਵਗੈਰਾ ਹੋ ਗਏ ਹਨਾ, ਫਰੂਟਸ ਐਂਡ ਨਟਸ, ਐਵੇਂ ਦੀਆਂ ਚੀਜ਼ਾਂ ਵੀ ਜਿਹੜੀਆਂ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ। ਚਾਕਲੇਟ ਹੋ ਗਈਆਂ, ਦੇਖ ਸਕਦੇ ਹੋ ਤੁਸੀਂ। ਐਵੇਂ ਦੇ ਸਾਰੇ ਪ੍ਰੋਡਕਟ ਇੱਥੋਂ ਜਿਹੜੇ ਮਿਲਣਗੇ। ਅੱਗੇ ਚੱਲਦੇ ਹਾਂ, ਅੱਗਿਓਂ ਦਿਖਾਉਂਦੇ ਆਂਗੇ ਤੁਹਾਨੂੰ ਜਾ ਕੇ ਆਪਾਂ। ਤੇ ਅੱਜ ਜਿਵੇਂ ਇੱਥੇ ਤੁਸੀਂ ਦੇਖ ਸਕਦੇ ਹੋ, ਐਵੇਂ ਦੇ ਸਾਰੇ ਪ੍ਰੋਡਕਟ ਤੁਹਾਨੂੰ ਇੱਥੋਂ ਜਿਹੜੇ ਮਿਲਣਗੇ। ਜੈਗਰੀ ਪਾਊਡਰ ਹੋ ਗਿਆ ਜਿਵੇਂ ਹੈ ਨਾ, ਲਓ ਜੀ, ਐਵੇਂ ਦੀਆਂ ਚੀਜ਼ਾਂ ਵੀ ਜਿਹੜੀਆਂ ਇੱਥੋਂ ਮਿਲ ਜਾਣਗੀਆਂ। ਆਹ ਮੁਰੱਬਾ ਹੋ ਗਿਆ, ਅਚਾਰ ਹੋ ਗਿਆ ਨਾ, ਐਵੇਂ ਦੇ ਸਾਰੇ ਪ੍ਰੋਡਕਟ ਵੀ ਇੱਥੋਂ ਜਿਹੜੇ ਤੁਹਾਨੂੰ ਮਿਲ ਜਾਣਗੇ। ਤੇ ਆਹ ਜਵੈਲਰੀ ਆ ਗਈ ਸਾਰੀ, ਇਸ ਤਰ੍ਹਾਂ ਦੀ ਜਵੈਲਰੀ ਵਾਲੀਆਂ ਸਟਾਲਸ ਵੀ ਸਾਰੀਆਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ।
ਆਹ ਬੈਗ ਆ ਗਏ ਦੇਖੋ, ਇਹ ਸੇਲ ਦੇ ਵਿੱਚ ਨੇ ਸਾਰੇ। ਬਹੁਤ ਸੋਹਣੇ ਸੋਹਣੇ ਬੈਗ ਇੱਥੇ ਜਿਹੜੇ ਡਿਸਪਲੇ ਕੀਤੇ ਹੋਏ ਨੇ, ਦੇਖ ਸਕਦੇ ਹੋ। ਆਹ ਕੱਪੜਾ ਆ ਗਿਆ ਹਨਾ, ਸੂਟ ਆ ਗਏ। कहाँ से आए हो आप?
भागलपुर से आए हैं।
अच्छा, क्या क्या है आपके पास, कौन से कपड़े हैं?
हैंडलूम में है, खादी सूट है, साड़ी है, ड्रेस है, मटेरियल है।
अच्छा, ਠੀਕ ਹੈ, ਠੀਕ ਹੈ, ਠੀਕ। ਲਓ ਜੀ, ਤੁਸੀਂ ਦੇਖ ਸਕਦੇ ਹੋ ਐਵੇਂ ਦੀਆਂ ਸਟਾਲਸ ਵੀ ਇੱਥੇ ਜਿਹੜੀਆਂ ਆਈਆਂ ਹੋਈਆਂ ਨੇ ਹਨਾ, ਲੈ ਕੇ ਆਏ ਹੋਏ ਨੇ ਬਾਈ ਹੋਣੀ। ਸੂਟ ਹੋ ਗਏ, ਜਿਵੇਂ ਆਪਾਂ ਪਿੱਛੇ ਤੁਹਾਨੂੰ ਦਿਖਾਇਆ ਸੀਗਾ, ਅਚਾਰ ਹੋ ਗਿਆ ਹਨਾ, ਮੁਰੱਬੇ ਹੋ ਗਏ, ਇੱਧਰਲੀ ਸਾਈਡ ਆ ਸੂਟ ਹੋ ਗਏ ਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਜਿਹੜੀਆਂ ਮਿਲਣਗੀਆਂ। ਤੇ ਆਹ ਸਾਈਡ ਵੀ ਕੁਛ ਜਵੈਲਰੀ ਵਾਲੀਆਂ ਨੇਗੀਆਂ ਸਟਾਲਾਂ ਲੱਗੀਆਂ ਹੋਈਆਂ। ਆਹ ਸਾਰੀ ਜਵੈਲਰੀ ਆ, ਏਅਰਿੰਗਸ ਹੋ ਗਏ ਜਿਵੇਂ, ਐਵੇਂ ਦੀਆਂ ਸਾਰੀਆਂ ਚੀਜ਼ਾਂ ਮਿਲਣਗੀਆਂ, ਦੇਖ ਸਕਦੇ ਹੋ। ਨੈਕਲੇਸ ਹੋ ਗਏ ਹਨਾ, ਏਅਰਿੰਗਸ ਹੋ ਗਏ, ਬਹੁਤ ਸੋਹਣੀ ਸੋਹਣੀ ਜਵੈਲਰੀ ਤੁਹਾਨੂੰ ਇੱਥੋਂ ਜਿਹੜੀ ਮਿਲ ਜੂਗੀ। ਆਹ ਵੀ ਸਾਰਾ ਜਵੈਲਰੀ ਹੋ ਗਈ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਇੱਥੇ ਜਿਹੜੀਆਂ ਸਟਾਲ ਲੱਗੀਆਂ ਹੋਈਆਂ ਨੇ, ਬਹੁਤ ਸਾਰੀਆਂ ਸਟਾਲਸ ਲੱਗੀਆਂ ਹੋਈਆਂ ਨੇ। ਤੇ ਆਹ ਸਾਈਡ ਵੀ ਤੁਸੀਂ ਦੇਖੋ, ਇੱਥੇ ਵੀ ਸਾਰਾ ਤੁਹਾਨੂੰ ਕੱਪੜੇ ਵਾਲੀ ਮਿਲ ਜੂ। ਆਹ ਕਢਾਈ ਵਾਲੇ ਸੂਟ ਆ ਗਏ ਇੱਥੇ ਸਾਰੇ ਡਿਸਪਲੇ ਜਿਹੜੇ ਕੀਤੇ ਹੋਏ ਨੇ ਹਨਾ ਸੂਟ। ਕੱਪੜਾ ਬਹੁਤ ਜ਼ਿਆਦਾ ਮਿਲੂਗਾ ਇਹ ਟਰੇਡ ਫੇਅਰ ਦੇ ਵਿੱਚ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਆਹ ਕੈਂਡੀਆਂ ਆ ਗਈਆਂ, ਜਿਵੇਂ ਟੌਫੀਆਂ ਆ ਗਈਆਂ, ਦੇਖੋ ਅਲੱਗ-ਅਲੱਗ ਤਰੀਕੇ ਦੀਆਂ। ਜਿਹੜੇ ਜਿਹੜੇ ਇਹਨਾਂ ਦੇ ਪ੍ਰੋਡਕਟ ਨੇਗੇ ਜਿਹੜੇ ਹਨਾ, ਉਹ ਆਪਦੇ ਇੱਥੇ ਪ੍ਰੋਡਕਟ ਇਹ ਲੈ ਕੇ ਆਏ ਹੋਏ ਨੇ। ਇਸ ਤਰ੍ਹਾਂ ਬਹੁਤ ਸਾਰੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇ। ਆਹ ਕੁੜਤੇ ਹੋ ਗਏ, ਦੇਖ ਸਕਦੇ ਹੋ। ਲਓ ਜੀ, ਸੂਟ, ਕੁੜਤੇ ਹਨਾ, ਦੁਪੱਟੇ, ਐਵੇਂ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੋਂ ਮਿਲਣਗੀਆਂ। ਆਹ ਵੀ ਸਾਰੀਆਂ ਜਿਵੇਂ ਜਵੈਲਰੀ ਵਾਲੀਆਂ ਹੋ ਗਈਆਂ ਚੀਜ਼ਾਂ ਹਨਾ, ਫੈਸ਼ਨ ਦੇ ਨਾਲ ਰਿਲੇਟਡ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਇੱਥੇ ਜਿਹੜੀਆਂ ਮਿਲਣਗੀਆਂ ਇਹ ਸਟਾਲਾਂ ਦੇ ਵਿੱਚ। ਤੇ ਆਹ ਹੋ ਗਿਆ ਜਿਵੇਂ ਇੱਥੇ ਲਿਖਿਆ ਹੋਇਆ ਇਹ ਵੀ ਗੌਤਮ ਹੈਂਡੀਕ੍ਰਾਫਟ ਬਾਈ ਨੇ ਹਨਾ। ਤੇ ਇਹ ਸਾਰਾ ਤੁਸੀਂ ਦੇਖ ਸਕਦੇ ਹੋ, ਸੋਹਣੇ ਸੋਹਣੇ ਟੌਪ ਹੋ ਗਏ ਜਿਵੇਂ, ਐਵੇਂ ਦੀਆਂ ਚੀਜ਼ਾਂ ਨੇਗੀਆਂ।
छिपकली, चूहे, कॉकरोच, मच्छर, हस्बैंड भगाने के लिए,
ਅੱਛਾ ਜੀ, छिपकली कॉकरोच भगाने के लिए है।
भगाने के लिए नेचुरल है, हर्बल है, पॉइजन नहीं, जहर नहीं है ये।
ਅੱਛਾ ਜੀ,
बेस्ट है, बढ़िया, बहुत अच्छा है,
ਠੀਕ ਹੈ ਜੀ, ਠੀਕ ਹੈ। ਐਵੇਂ ਦੀਆਂ ਚੀਜ਼ਾਂ ਵੀ ਇੱਥੋਂ ਜਿਹੜੀਆਂ ਮਿਲ ਜਾਣਗੀਆਂ ਛਿਪਕਲੀ ਮੱਛਰ ਭਜਾਉਣ ਦੇ ਲਈ, ਦੇਖ ਸਕਦੇ ਹੋ।
नेचुरल है। छिपकली एक साल तक घर में नहीं आएगा, चूहा नहीं आएगा, कॉकरोच, मच्छर नहीं आएगा।
ਅੱਛਾ, क्या ਪ੍ਰਾਈਸ ਹੈ ਜੀ ਇਸਕਾ?
ये 250 का है, यहाँ पे 50 रुपीज़ का डिस्काउंट है, 200 में आएगा।
ਅੱਛਾ ਅੱਛਾ,
नेचुरल है, छिपकली एक साल तक घर में नहीं आएगा, छिपकली, चूहे, कॉकरोच जी नेचुरल है।
ਹਾਂਜੀ,
ये घुटनों का दर्द, कमर दर्द, बदन दर्द, जोड़ों का दर्द के लिए ऑयल है।
ਠੀਕ ਹੈ ਜੀ,
पोटली मसाज है सिकाई करने के लिए, गर्म करके सिकाई करो।
ਹਾਂਜੀ, ਅੱਛਾ,
हब्स बने हैं ये, 40 जड़ी बूटी का हब्स बना है।
ਠੀਕ ਹੈ ਜੀ, ਠੀਕ ਹੈ,
घुटनों का दर्द, कमर दर्द, बदन दर्द, जोड़ों के दर्द के लिए नेचुरल हर्बल है, बेस्ट, बढ़िया रिजल्ट है, बहुत अच्छे।
ਅੱਛਾ ਜੀ, ਠੀਕ ਹੈ, ਠੀਕ। ਇੱਥੇ ਆ ਕੇ ਜਿਵੇਂ ਉੱਪਰ ਲਿਖਿਆ ਹੋਇਆ ਇਹਨਾਂ ਨੇ ਫੇਮਸ ਆਫ ਰਾਜਸਥਾਨ ਪਾਪੜ ਹਨਾ। ਆਹ ਪਾਪੜ ਆ ਗਏ ਸਾਰੇ, ਇਹ ਇਹਨਾਂ ਦੇ ਵਿੱਚ ਪੈਕ ਕੀਤੇ ਹੋਏ ਨੇ।
ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਨੇਗੀਆਂ ਇੱਥੇ। ਉਧਰ ਤੁਸੀਂ ਪਿੱਛੇ ਦੇਖ ਸਕਦੇ ਹੋ, ਬਹੁਤ ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਪਾਪੜ ਨੇਗੇ ਇਹ। ਆਹ ਸਾਰਾ ਇੱਥੇ ਜਿਵੇਂ ਕੁਛ ਭੁਜੀਆ ਆ ਗਿਆ ਹਨਾ, ਇਹ ਸਾਰੇ ਰਾਜਸਥਾਨੀ ਪ੍ਰੋਡਕਟ ਨੇ, ਦੇਖ ਸਕਦੇ ਹੋ। ਸਾਰੀਆਂ ਰਾਜਸਥਾਨੀ ਚੀਜ਼ਾਂ ਨੇਗੀਆਂ ਇਹ, ਰਾਜਸਥਾਨ ਦੇ ਜਿਹੜੇ ਪ੍ਰੋਡਕਟ ਨੇਗੇ ਬਣੇ ਹੋਏ। ਤੇ ਇੱਧਰ ਵਾਲੀ ਸਾਈਡ ਅਚਾਰ ਵਾਲੀਆਂ ਵੀ ਇੱਥੇ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ। ਤੇ ਆਹ ਕਾਫੀ ਅੰਟੀਕ ਅੰਟੀਕ ਚੀਜ਼ਾਂ ਆ ਗਈਆਂ, ਦੇਖ ਸਕਦੇ ਹੋ। ਲਓ ਜੀ, ਐਵੇਂ ਦੀਆਂ ਬਹੁਤ ਸਾਰੀਆਂ ਇੱਥੇ ਸਟਾਲਾਂ ਨੇਗੀਆਂ ਲੱਗੀਆਂ ਹੋਈਆਂ। ਤੇ ਇੱਧਰੋਂ ਅੱਗੇ ਚੱਲਦੇ ਹਾਂ, ਅੱਗਿਓਂ ਤੁਹਾਨੂੰ ਦਿਖਾਉਂਦੇ ਆਂਗੇ ਆਪਾਂ ਜਾ ਕੇ। ਤੇ ਆਹ ਵੀ ਇੱਥੇ ਤੁਸੀਂ ਦੇਖੋ, ਜਿਵੇਂ ਆਹ ਕੁੜਤੇ ਆ ਗਏ ਹਨਾ, ਐਵੇਂ ਦੇ ਸਾਰੇ ਸੂਟ ਆ ਗਏ, ਐਵੇਂ ਦੀਆਂ ਚੀਜ਼ਾਂ ਤੁਹਾਨੂੰ ਸਾਰੀਆਂ ਜਿਹੜੀਆਂ ਮਿਲ ਜਾਣਗੀਆਂ। ਤੇ ਆਹ ਇੱਥੇ ਤੁਸੀਂ ਦੇਖੋ, ਆਹ ਬੁੱਕਸ ਆ ਗਈਆਂ, ਜਿਵੇਂ ਬੁੱਕਸ ਦੀਆਂ ਸਟਾਲਸ ਵੀ ਤੁਹਾਨੂੰ ਮਿਲ ਜਾਣਗੀਆਂ। ਬਹੁਤ ਸਾਰੀਆਂ ਬੁੱਕਸ ਨੇ ਇੱਥੇ। ਜਿਹੜੇ ਕਿਤਾਬਾਂ ਦੇ ਸ਼ੌਕੀਨ ਨੇਗੇ ਉਹਨਾਂ ਦੇ ਲਈ ਵੀ ਬਹੁਤ ਵਧੀਆ, ਇਹ ਬਹੁਤ ਵਧੀਆ ਮੌਕਾ, ਇੱਥੋਂ ਤੁਸੀਂ ਲੈ ਸਕਦੇ ਹੋ। ਆਹ ਕੁਛ ਛੋਟੇ ਬੱਚਿਆਂ ਵਾਲੀਆਂ ਕਿਤਾਬਾਂ ਆ ਗਈਆਂ ਹਨਾ, ਕਹਾਣੀ ਵਾਲੀਆਂ, ABC ਵਾਲੀਆਂ। ਤੇ ਚੱਲਦੇ ਹਾਂ ਅੱਗਿਓਂ, ਦੇਖਦੇ ਆਂਗੇ ਆਪਾਂ ਜਾ ਕੇ। ਤੇ ਇੱਧਰ ਜਿਵੇਂ ਤੁਸੀਂ ਦੇਖੋ, ਆ ਵੀ ਕਾਫੀ ਸੋਹਣੀਆਂ ਸੋਹਣੀਆਂ ਚੀਜ਼ਾਂ, ਅੰਟੀਕ ਅੰਟੀਕ ਚੀਜ਼ਾਂ ਹਨਾ, ਐਵੇਂ ਦੀਆਂ ਵੀ ਚੀਜ਼ਾਂ ਮਿਲ ਜਾਣਗੀਆਂ। ਕਾਫੀ ਕੁਛ ਆਇਆ ਇੱਥੇ ਇਹਦੇ ਵਿੱਚ, ਟ੍ਰੇਡ ਫੇਅਰ ਦੇ ਵਿੱਚ। ਆ ਕੁਛ ਖਾਣ ਪੀਣ ਵਾਲੇ ਹੋ ਗਏ ਹਨਾ ਪ੍ਰੋਡਕਟ ਸਾਰੇ, ਦੇਖ ਸਕਦੇ ਹੋ। ਇਹ ਰਾਜਸਥਾਨ ਦੇ ਪ੍ਰੋਡਕਟ ਨੇ ਆਹ ਸਾਈਡ ਜਿਹੜੇ ਲੱਗੇ ਹੋਏ ਨੇ ਇੱਥੇ, ਜਿਵੇਂ ਗੱਚਕ ਹੋ ਗਈ, ਐਵੇਂ ਦੀਆਂ ਸਾਰੀਆਂ ਚੀਜ਼ਾਂ ਹਨਾ। ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਆ ਜੁੱਤੀਆਂ ਆ ਗਈਆਂ ਜਿਵੇਂ ਹਨਾ, ਜਿਵੇਂ ਆਪਣੀਆਂ ਪੰਜਾਬੀ ਜੁੱਤੀਆਂ ਹੁੰਦੀਆਂ ਨੇ ਨਾ, ਉਸ ਤਰ੍ਹਾਂ ਦੀਆਂ ਜੁੱਤੀਆਂ ਨੇ ਹੈਗੀਆਂ ਇੱਧਰ ਸਾਹਮਣੇ ਡਿਸਪਲੇ ਕੀਤੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਜਿਵੇਂ ਘਰਾਂ ਦੀ ਵਰਤੋਂ ਵਾਲਾ ਸਮਾਨ ਆ ਗਿਆ ਸਾਰਾ, ਆਹ ਘਰਾਂ ਦੀ ਵਰਤੋਂ ਵਾਲਾ ਸਮਾਨ ਆ ਉਰੇ, ਸਾਫ ਸਫਾਈ ਕਰਨ ਵਾਲਾ ਸਮਾਨ ਹਨਾ, ਕਲੀਨਿੰਗ ਵਾਲਾ ਸਾਰਾ ਸਮਾਨ, ਐਵੇਂ ਦੀਆਂ ਚੀਜ਼ਾਂ ਨੇ ਹੈਗੀਆਂ ਸਾਰੀਆਂ। ਬਹੁਤ ਸਾਰੀਆਂ ਸਟਾਲਸ ਨੇ ਇੱਥੇ। ਆਹ ਮੇਰੇ ਖਿਆਲ 'ਚ ਇਹ ਵੀ ਪਰਫਿਊਮ ਇਤਰ ਹੋਣਗੇ ਹਨਾ, ਇਹ ਪਰਫਿਊਮ ਹੈ ਬਈ ਇਤਰ ਹੈ।
बिल्कुल सब इतर हैं, परफ्यूम्स हैं, हर तरह के।
ਅੱਛਾ ਅੱਛਾ, ਕਿਤਨੇ ਸੇ ਪ੍ਰਾਈਸ ਸਟਾਰਟ ਹੈ ਆਪ?
200 से स्टार्ट हैं वाले।
ਅੱਛਾ ਅੱਛਾ, 200 ਤੋਂ ਇੱਥੇ ਸਟਾਰਟ ਹੈ। ਬਹੁਤ ਸਾਰੇ ਪ੍ਰੋਡਕਟ ਨੇਗੇ, ਬਾਕੀ ਉਧਰ ਵੀ ਬਹੁਤ ਸਾਰੇ ਡਿਸਪਲੇ ਕੀਤੇ ਹੋਏ ਨੇ।
ये सब मेड इन दुबई है।
ਅੱਛਾ, ਦੁਬਈ ਸੇ ਆਏ ਹੈ ਸਾਰੇ?
दुबई का है।
ਅੱਛਾ ਅੱਛਾ, ਸਾਰੇ ਇਹ ਦੁਬਈ ਦੇ ਪ੍ਰੋਡਕਟ ਨੇ। ਬਹੁਤ ਸਾਰੀਆਂ ਸਟਾਲਸ ਨੇਗੀਆਂ ਐਵੇਂ ਦੀਆਂ। ਤੇ ਇੱਥੇ ਉਸੇ ਤਰ੍ਹਾਂ ਆ ਵੀ ਕਾਫੀ ਸਾਰੀਆਂ ਚੀਜ਼ਾਂ ਆ ਗਈਆਂ, ਦੇਖ ਸਕਦੇ ਹੋ। ਕਹਾਂ ਸੇ ਆਏ ਹੋ ਆਪ?
राजस्थान।
ਅੱਛਾ
मैंगो स्लाइस उतरो।
ਅੱਛਾ ਅੱਛਾ, ਕਿਆ ਕਿਆ ਹੋਤਾ ਹੈ ਆਪਕੇ ਪਾਸ?
चूरन, सुपारी, मुखवास, माउथ फ्रेशनर।
ਅੱਛਾ ਅੱਛਾ, ਚੂਰਨ ਹੋ ਗਿਆ ਜਿਵੇਂ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਹੁੰਦੀਆਂ ਨੇਗੀਆਂ ਇਹਨਾਂ ਕੋਲ। ਐਵੇਂ ਦੀਆਂ ਖਾਣ ਪੀਣ ਵਾਲੀਆਂ ਵੀ ਬਹੁਤ ਸਾਰੀਆਂ ਸਟਾਲਸ ਨੇਗੀਆਂ ਇੱਥੇ। ਤੇ ਇੱਥੇ ਜਿਵੇਂ ਤੁਸੀਂ ਸੂਟ ਦੇਖ ਸਕਦੇ ਹੋ, ਆਹ ਕੁਛ ਕਢਾਈ ਵਾਲੇ ਸੂਟ ਹੋ ਗਏ ਹਨਾ, ਸੋਹਣੇ ਸੋਹਣੇ ਸੂਟ ਇੱਥੇ ਜਿਹੜੇ ਡਿਸਪਲੇ ਕੀਤੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਸੂਟ ਬਹੁਤ ਜ਼ਿਆਦਾ ਨੇ ਇਹ ਟ੍ਰੇਡ ਫੇਅਰ ਦੇ ਵਿੱਚ, ਬਹੁਤ ਸੋਹਣੇ ਸੋਹਣੇ ਸੂਟ ਤੁਹਾਨੂੰ ਜਿਹੜੇ ਮਿਲ ਜਾਣਗੇ ਇੱਥੋਂ। ਜਿਹੜੇ ਸੂਟਾਂ ਦੇ ਸ਼ੌਕੀਨ ਨੇ ਉਹਨਾਂ ਦੇ ਲਈ ਵੀ ਮਤਲਬ ਬਹੁਤ ਵਧੀਆ ਮੌਕਾ ਇਹ। ਆਹ ਟੌਪ ਹੋ ਗਏ, ਕੁੜਤੇ ਹੋ ਗਏ ਹਨਾ, ਇੱਧਰ ਵੀ ਬਹੁਤ ਸਾਰੇ ਡਿਸਪਲੇ ਜਿਹੜੇ ਕੀਤੇ ਹੋਏ ਨੇ, ਦੇਖੋ।
ਤੇ ਆਹ ਵੀ ਸਾਰੀ ਜਵੈਲਰੀ ਆ ਗਈ ਜਿਵੇਂ ਹੈ ਨਾ, ਜਵੈਲਰੀ ਵਾਲੀਆਂ ਚੀਜ਼ਾਂ ਇੱਥੇ। ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਇੱਥੇ ਜਿਹੜੀਆਂ ਹੈਗੀਆਂ ਨੇਗੀਆਂ ਇਹ ਟਰੇਡ ਫੇਅਰ ਦੇ ਵਿੱਚ। ਆਹ ਦੇਖੋ ਇੱਧਰ ਵੀ ਜਿਵੇਂ ਕੁੜਤੇ ਹੋ ਗਏ ਨਾ ਛੋਟੇ ਬੱਚਿਆਂ ਵਾਲੇ ਸਾਰੇ, ਦੇਖ ਸਕਦੇ ਹੋ ਤੁਸੀਂ। ਆਹ ਕੁਛ ਜਿਵੇਂ ਖਾਣ ਪੀਣ ਵਾਲੀਆਂ ਸਾਰੀਆਂ ਚੀਜ਼ਾਂ ਹੈ ਨਾ, ਕੈਂਡੀਜ਼ ਹੋ ਗਈਆਂ, ਆਪਦੇ ਪ੍ਰੋਡਕਟ ਵੀ ਜਿਹੜੇ ਇੱਥੇ ਲੈ ਕੇ ਆਏ ਹੋਏ ਨੇ।
Percent off.
ਕਿਆ ਕਿਆ ਹੈ ਆਪਕੇ ਪਾਸ?
सर ये पल्सेस है, टीस है, आटे सारे फ्लोर्स आ जाएंगे, ऑयल आ जाएगा, हनी आ जाएगा, कोकोनट ऑयल, घी मिल जाएगा और ये ब्राउनीज मिल जाएंगे आपको, केक्स।
ਓਕੇ ਜੀ, ਓਕੇ। ਲਓ ਜੀ, ਇਸ ਤਰ੍ਹਾਂ ਦੇ ਪ੍ਰੋਡਕਟ ਇੱਥੇ ਜਿਹੜੇ ਤੁਹਾਨੂੰ ਮਿਲਣਗੇ ਹਨਾ ਇਹ ਸਟਾਲ ਦੇ ਉੱਪਰ, ਜਿਵੇਂ ਦੱਸਿਆ ਇਹਨਾਂ ਨੇ ਆਇਲ ਹੋ ਗਿਆ।
ये सीजमे ऑयल आ जाएगा,
ਹਾਂਜੀ,
groundnut oil, sunflower oil और ये मस्टर्ड ऑयल।
ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਦੇ ਆਇਲ ਵੀ ਤੁਹਾਨੂੰ ਜਿਹੜੇ ਇੱਥੋਂ ਮਿਲ ਜਾਣਗੇ ਹਨਾ। ਬਹੁਤ ਸਾਰੀਆਂ ਸਟਾਲਾਂ ਨੇਗੀਆਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ। ਆਹ ਜਿਵੇਂ ਆਪਾਂ ਵੈਕਿਊਮ ਵਾਲਾ ਦਿਖਾਇਆ ਸੀਗਾ, ਆਹ ਜਿਵੇਂ ਆ ਬਾਈ ਚਲਾ ਕੇ ਵੀ ਦਿਖਾ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਦੇ ਬਹੁਤ ਸਾਰੇ ਪ੍ਰੋਡਕਟ ਨੇ। ਆ ਇੱਧਰ ਜਿਵੇਂ ਆ ਗਈਆਂ ਆਪਣੇ ਰਜਾਈਆਂ ਹੋ ਗਈਆਂ, ਜਿਵੇਂ ਏਸੀ ਦੇ ਵਿੱਚ ਲੈਣ ਵਾਲੇ ਕਹਿ ਦਿੰਦੇ ਆ ਨਾ ਆਪਾਂ, ਦੋਹਰ ਕਹਿ ਦਿੰਦੇ ਨੇ ਆਪਣੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਜਾਂ ਵੈਸੇ ਵੀ ਆਪਾਂ ਸ਼ਹਿਰਾਂ ਦੇ ਵਿੱਚ ਵੀ ਹੈ ਨਾ। ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇ, ਐਵੇਂ ਦੀਆਂ ਸਾਰੀਆਂ ਸਟਾਲਸ ਨੇਗੀਆਂ ਇੱਥੇ, ਦੇਖ ਸਕਦੇ ਹੋ ਤੁਸੀਂ। ਅਤੇ ਇਹ ਆਪਾਂ ਦੇਖ ਲਿਆ ਆਹ ਸਾਈਡ। ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਖਾਣ ਪੀਣ ਵਾਲੀਆਂ ਚੀਜ਼ਾਂ ਨੇ ਸਾਰੀਆਂ। ਇਹ ਫੂਡ ਕੋਰਟ ਬਣਿਆ ਹੋਇਆ ਇੱਥੇ, ਉੱਪਰ ਬੋਰਡ ਵੀ ਲੱਗਿਆ ਹੋਇਆ ਫੂਡ ਕੋਰਟ ਦਾ, ਉੱਪਰ ਫੂਡ ਕੋਰਟ ਦਾ ਬੋਰਡ ਲੱਗਿਆ ਹੋਇਆ। ਸਾਰੀਆਂ ਇੱਥੇ ਖਾਣ ਪੀਣ ਵਾਲੀਆਂ ਸਟਾਲਾਂ ਤੁਹਾਨੂੰ ਜਿਹੜੀਆਂ ਮਿਲਣਗੀਆਂ ਇੱਥੇ। ਇੱਧਰ ਸਾਰੇ ਹਾਲ ਬਣੇ ਹੋਏ ਨੇ ਜਿਹੜੇ ਆਪਾਂ ਹਾਲ ਦੇਖ ਕੇ ਆਏ ਹਾਂ ਹਨਾ। ਅਤੇ ਇਹ ਹਾਲ ਦੇ ਸਾਹਮਣੇ ਹੀ ਇਹ ਸਾਰਾ ਖਾਣ ਪੀਣ ਵਾਲੀਆਂ ਚੀਜ਼ਾਂ ਨੇ, ਸਾਰੀਆਂ ਸਟਾਲਾਂ ਨੇ, ਕਾਫੀ ਕੁਛ ਇੱਥੇ ਖਾਣ ਨੂੰ। ਆਹ ਸਾਰੀਆਂ ਖਾਣ ਪੀਣ ਵਾਲੀਆਂ ਸਟਾਲਾਂ ਨੇ, ਅਲੱਗ-ਅਲੱਗ ਚੀਜ਼ਾਂ ਇੱਥੋਂ, ਮੋਮੋਜ਼ ਹੋ ਗਏ ਜਿਵੇਂ ਹੈ ਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਮਿਲਦੀਆਂ ਨੇ। ਇਸ ਤਰ੍ਹਾਂ ਦਾ ਇਹ ਟਰੇਡ ਫੇਅਰ ਜਿਹੜਾ ਲੱਗਿਆ ਹੋਇਆ ਸ਼ਹਿਰ ਚੰਡੀਗੜ੍ਹ ਦੇ ਵਿੱਚ। ਲਓ ਜੀ, ਖਾਣ ਪੀਣ ਵਾਲੀਆਂ ਚੀਜ਼ਾਂ ਵੀ ਇੱਥੇ ਹੈਗੀਆਂ ਨੇ, ਬਾਕੀ ਆਪਾਂ ਸਟਾਲਾਂ ਤਾਂ ਤੁਹਾਨੂੰ ਦਿਖਾਈਆਂ ਹੀ ਨੇਗੀਆਂ ਸਾਰੀਆਂ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਹੈ ਮੈਗਾ ਟਰੇਡ ਫੇਅਰ ਜਿਹੜਾ ਕਿ ਸ਼ਹਿਰ ਚੰਡੀਗੜ੍ਹ ਦੇ ਵਿੱਚ ਲੱਗਿਆ ਹੋਇਆ ਹੈ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।